ਮਤਲਬ ਜੇ ਤੁਸੀਂ ਦਰਖਤ ਲਾਉਣਾ ਤਾਂ ਇਹ ਤੁਸੀਂ ਦਿਖਾਵਾ ਕਰਕੇ ਲਾਓ ਤਾਂ ਕਿ ਤੁਹਾਨੂੰ ਦੇਖ ਕੇ ਕੋਈ ਬੰਦਾ ਹੋਰ ਵੀ ਲਾਵੇ। ਤੇ ਬਾਕੀ ਹੁਣ ਆਸ਼ੂ ਦੱਸੂਗਾ ਦੋ ਚਾਰ
ਤੁਸੀਂ ਯਾਰ ਕਿਉਂ ਹੱਥ ਲਾਈ ਜਾਂਦੇ ਯਾਰ?
ਲਓ ਜੀ ਬਾਈ ਜੀ, ਅਸੀਂ ਜਿਹੜੇ ਦਰਖਤ ਉਹ ਲੱਦ ਚੁੱਕੇ ਆ ਤੇ ਹੁਣ ਚੱਲਾਂਗੇ। ਲਓ ਜੀ ਬਾਈ ਜੀ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। 27 ਜੁਲਾਈ ਨੂੰ 2024 ਨੂੰ ਅਸੀਂ ਜਿਹੜਾ ਵਲੌਗ ਆ ਉਹ ਸਹਿਣਾ ਨਰਸਰੀ ਦੇ ਵਿੱਚ ਖੜੇ ਆ ਤੇ ਉਹ ਅਸੀਂ ਜਿਹੜੇ ਦਰਖਤ ਆ ਉਹ ਲੱਦ ਲਏ ਨੇ ਤੇ 2024 ਦੇ ਵਿੱਚ ਅਸੀਂ ਫੇਰ ਜਿਹੜਾ ਉਹ ਦਰਖਤ ਲਾਉਣਾ ਦਾ ਕੰਮ ਆ ਉਹ ਸ਼ੁਰੂ ਕਰ ਚੁੱਕੇ ਆ। ਤੇ ਇਹ ਅੱਜ ਅਸੀਂ ਆਏ ਆ, ਮੈਂ, ਸ਼ੈਂਬਰ ਤੇ ਆਸ਼ੂ। ਤੇ ਅੱਜ ਅਸੀਂ ਘੱਟ ਹੀ ਦਰਖਤ ਲੈ ਕੇ ਗਏ ਆ, ਲਗਭਗ ਅਸੀਂ 50-60 ਦਰਖਤ ਹੀ ਲੈ ਕੇ ਗਏ ਆ। ਤੇ ਜਿਹੜੀ ਸੜਕ ਤੇ ਅਸੀਂ ਲਾਉਣੇ ਸੀ ਉੱਥੇ ਸਾਰੇ ਲੱਗ ਚੁੱਕੇ ਨੇ ਤੇ ਅਸੀਂ ਹੁਣ ਹੋਰ ਥਾਵਾਂ ਤੇ ਲਾਵਾਂਗੇ ਲੱਭ ਕੇ, ਤੇ ਕਿਉਂਕਿ ਫਿਰ ਤਾਂ ਆਲਸ ਆ ਜਾਣੀ ਸੀ ਨਾ ਜੇ ਅਸੀਂ ਲੱਗੇ ਵੇ ਦੇਖ ਕੇ ਰੁਕ ਜਾਂਦੇ। ਤੇ ਬਾਕੀ ਤੁਹਾਨੂੰ ਅਗਲੇ ਸੀਨ ਦੇ ਵਿੱਚ ਅਗਲੀ ਗੱਲਬਾਤ ਦਿਖਾਈ ਜਾਊ। ਲਓ ਜੀ ਬਾਈ ਜੀ, ਅਸੀਂ ਲਗਭਗ ਦਰਖਤ ਆ ਜਿਹੜੇ ਉਹ ਲੱਦ ਚੁੱਕੇ ਆ ਆਪਣੀ ਪਸੰਦ ਦੇ। ਅਸੀਂ ਧਰਿਆ ਟਾਹਲੀ, ਜਾਮਣ, ਬੋਹੜ, ਪਿੱਪਲ ਤੇ ਅਮਲਤਾਸ। ਤੇ ਆਹ ਸਾਡੇ ਆ ਗਏ ਜੀ, ਕਹਿੰਦੇ ਨਹੀਂ ਨਹੀਂ, ਆਹਾ ਇਹ ਸਾਡੇ ਆ ਗਏ ਜੀ ਆਸ਼ੂ ਜੀ।
ਬੋਹੜ।
ਤੇ ਹਾਂ, ਬੋਹੜ, ਜਾਮਣ, ਡੇਕ ਸਾਰਾ ਕੁਝ ਅਸੀਂ ਧਰ ਕੇ ਤੇ ਹੁਣ ਚੱਲੇ ਆ।
ਤੇ ਆਪਣਾ ਹੈਗਾ ਇੱਕ ਸੁਖਚੈਨ ਵੀ ਹੈ।
ਸੁਖਚੈਨ। ਚਲੋ ਜੀ।
ਹੋਰ ਵੀ ਹੈ ਕੁਝ?
ਹੋਰ ਲਗਭਗ ਉਹ ਵੀ ਅੱਗੇ ਸ਼ਾਂਬਰ ਧਰੂ ਉੱਥੋਂ।
ਟਾਹਲੀ।
ਟਾਹਲੀ ਚੱਕ ਲਈ ਜੀ। ਤੇ ਲਓ ਜੀ ਬਾਈ ਜੀ, ਹੁਣ ਇੱਥੋਂ ਅਸੀਂ ਨਿਕਲਾਂਗੇ ਤੇ ਨਾਲੇ ਤੁਹਾਨੂੰ ਅਸੀਂ ਇਹ ਸਹਿਣੇ ਆ ਜਿਹੜੀ ਨਰਸਰੀ, ਇਹ ਤੁਸੀਂ ਦੇਖ ਰਹੇ ਹੋ ਵਲੌਗ ਦੇ ਵਿੱਚ। ਤੇ ਅੱਜ ਦਿਨ ਵੀ ਸ਼ਨੀਵਾਰ ਆ ਬਾਈ ਜੀ। ਤੇ ਆ ਜਿਹੜੀ ਨਾਲ ਨਾਲ ਆ ਇਹ ਨਹਿਰ ਵਗਦੀ ਆ ਸਹਿਣੇ ਵਾਲੀ, ਪਤਾ ਨਹੀਂ ਇਹਨੂੰ, ਇਹ ਸਹਿਣੇ ਵਾਲੀ ਨਹਿਰ ਆ ਜੀ ਇਹ ਜਿਹੜੀ ਨਾਲ ਨਾਲ ਵਗਦੀ ਆ, ਇਧਰੋਂ ਟੱਲੇ ਵਾਲ ਤੋਂ ਆਉਂਦੀ ਆ ਇਹ। ਪਿਛਲੀ ਵਾਰ ਅਸੀਂ ਰੇਹੜੀ ਤੇ ਵੀ ਲਿਆਉਂਦੇ ਰਹੇ ਹਾਂ ਦਰਖਤ ਤੇ ਜਿਪਸੀ ਵੀ ਹੁੰਦੀ ਸੀ ਸਾਡੇ ਕੋਲੇ ਬਾਬਾ ਜੀ ਦੀ, ਉਹਦੇ ਤੇ ਵੀ ਅਸੀਂ ਦਰਖਤ ਲਿਆਉਂਦੇ ਰਹੇ ਹਾਂ। ਤੇ ਅੱਗੇ ਹੁਣ ਮਿਊਜ਼ਿਕ ਸਿਸਟਮ ਚੱਲ ਰਿਹਾ, ਇਸ ਕਰਕੇ ਅਸੀਂ ਵਲੌਗ ਜਿਹੜਾ ਕਰਨ ਲੱਗੇ ਹਾਂ ਬੰਦ। ਆਹ ਦੇਖੋ ਜੀ, ਪਾਣੀ ਲੱਗਿਆ ਹੋਇਆ ਦਰਖਤਾਂ ਨੂੰ। ਸੁਹਾਂਜਣਾ, ਕੀ ਹਾਲ ਹੈ?
ਠੀਕ ਆ ਬਈ।
ਚਲੋ, ਇੰਨਾ ਟਾਈਮ ਨਹੀਂ। ਇਹ ਕੀ ਹੈ ਜੀ ਦਰਖਤ?
ਇਹ ਸ਼ਰੀਂਹ ਹੈ ਬਾਈ।
ਸ਼ਰੀਂਹ।
ਇਹਨੂੰ ਕਹਿੰਦੇ ਹੁੰਦੇ ਉੱਠ ਕੇ ਸ਼ਰੀਂਹ ਨੂੰ ਪਾਵਾਂ ਭੰਗ ਫੱਤਰ।
ਅੱਛਾ। ਤੇ ਅਸੀਂ ਤੂਤ ਵੀ ਰੱਖ ਲਿਆ ਤੇ ਪਾਮ ਵੀ ਰੱਖ ਲਿਆ ਬਾਈ ਜੀ। ਇਹ ਬਾਈ ਜੀ ਤੁਸੀਂ ਜਿਹੜੀ ਸਹਿਣੇ ਦੀ ਨਰਸਰੀ ਆ, ਸਹਿਣੇ ਪਿੰਡ ਦੀ ਨਰਸਰੀ ਆ, ਤੁਸੀਂ ਦੇਖ ਰਹੇ ਹੋ, ਇੱਥੋਂ ਅਸੀਂ ਦਰਖਤ ਲੈ ਕੇ ਨਿਕਲ ਚੁੱਕੇ ਆ ਬਾਈ ਜੀ। ਆ ਗਿਆ ਮੇਨ ਰੋਡ ਤੇ ਆ ਗਈ ਨਹਿਰ, ਟੱਲੇ ਵਾਲ ਤੋਂ ਆਉਂਦੀ ਹੈ ਨਾ ਇਧਰੋਂ ਇਹ ਸੈਂਬਰ। ਇਹ ਨਹਿਰ ਆ ਜੀ ਜਿਹੜੀ ਟੱਲੇ ਵਾਲ ਤੋਂ ਆਉਂਦੀ ਹੈ, ਤੁਹਾਨੂੰ ਦਿਖਾ ਵੀ ਦਿੰਦੇ ਹਾਂ ਅੱਗੇ ਜਾ ਕੇ ਮਾੜਾ।
ਉਹ ਬੰਦਾ ਜਾਂਦਾ।
ਇੱਧਰ ਆ ਜੀ ਟੱਲੇ ਵਾਲਾ ਹੈ। ਕਈ ਵਾਰ ਕਹਿੰਦੇ ਬੰਦੇ ਨੂੰ ਪਿਆਸ ਵੀ ਲੱਗ ਜਾਂਦੀ ਹੈ, ਕਿਉਂ ਜੀ?
ਹਾਂ ਜੀ, ਬਹੁਤ ਜ਼ਿਆਦਾ।
ਬਾਈ ਜੀ, ਅੱਜ ਜਿਹੜਾ ਦਿਨ ਹੈਗਾ ਸ਼ਨੀਵਾਰ ਹੈ ਤੇ ਸ਼ਨੀਵਾਰ ਦੀ ਸ਼ਾਮ ਨੂੰ ਅਸੀਂ ਜਿਹੜੇ ਦਰਖਤ ਇੱਥੇ ਲੈਣ ਆਏ ਹੋਏ ਸੀਗੇ ਸਹਿਣੇ, ਤੇ ਅੱਜ ਸਿਰਫ ਅਸੀਂ ਦਰਖਤ ਲਿਜਾ ਕੇ ਰੱਖਾਂਗੇ ਇੱਕ ਥਾਂ ਤੇ। ਹੋ ਸਕਦਾ ਅਸੀਂ ਕਾਲਜ ਹੀ ਰੱਖੀਏ, ਹਨਾ?
ਹਾਂ, ਕਾਲਜ ਸਹੀ ਹੈ।
ਅਸੀਂ ਕਾਲਜ ਰੱਖਾਂਗੇ ਢਿੱਲਵਾਂ, ਤੇ ਸਵੇਰੇ ਅਸੀਂ ਫਿਰ ਸੰਡੇ ਨੂੰ, ਕਿਉਂਕਿ ਸੰਡੇ ਨੂੰ ਸਾਰੇ ਘਰੇ ਆ, ਤੇ ਫਿਰ ਅਸੀਂ ਸੰਡੇ ਨੂੰ ਸਵੇਰੇ ਸਵੇਰੇ ਦਰਖਤ ਲਾ ਦਾਂਗੇ।
ਸੰਡੇ ਕੱਲ ਨੂੰ ਹੀ ਆ।
ਹਾਂ ਹਾਂ, ਕੱਲ ਨੂੰ ਸੰਡੇ ਆ। ਅੱਜ ਵਾਲਾ ਵਲੌਗ ਤੁਸੀਂ ਅੱਜ ਹੀ ਦੇਖ ਰਹੇ ਹੋ, ਇਹ ਸੈਟਰਡੇ ਵਾਲੇ ਦਿਨ ਸਵੇਰੇ ਲਾ ਦਿੰਦੇ ਆ। ਆਸ਼ੂ ਕਹਿੰਦਾ ਪਹਿਲਾਂ ਆਪਾਂ ਦਰਖਤ ਲਾਉਣ ਦਾ ਕੰਮ ਕਰਨਾ, ਬਾਕੀ ਆਪਦੇ ਆਪਦੇ ਕੰਮ ਜਿਹੜੇ ਬਾਅਦ ਚੋਂ ਸ਼ੁਰੂ ਕਰਾਂਗੇ। ਰਸਤੇ ਦੇ ਵਿੱਚ ਸਾਨੂੰ ਰੁਕਣਾ ਪੈ ਗਿਆ ਕਿਉਂਕਿ ਸੈਟਿੰਗ ਨਹੀਂ ਆ ਰਹੀ ਸਾਡੀ ਬੈਠਣ ਦੀ, ਕਿਉਂਕਿ ਦਰਖਤ
ਹਾਂ,
ਦੋ ਤੇ ਪਿੱਪਲ ਇੱਕੋ ਥਾਂ ਲਾਉਣੇ ਆ।
ਹੋ ਗਿਆ ਜ਼ਿਆਦਾ ਤੇ ਦੋ ਬੰਦੇ ਮੋਟਰਸਾਈਕਲ ਤੇ, ਇੱਕ ਤੋਂ ਰੇਹੜੀ ਦੇ ਵਿੱਚ ਬੈਠਿਆ ਨਹੀਂ ਜਾ ਰਿਹਾ, ਤੇ ਜੇ ਉਹ ਪਿੱਛੇ ਕੰਨੀ ਤੇ ਬੈਠਦੇ ਆ ਤਾਂ ਗੱਡੀ ਸਾਡੀ ਝੋਲ ਮਾਰਦੀ ਹੈ ਬਾਈ ਜੀ। ਤੇ ਹੁਣ ਇੱਧਰ ਬਾਈ ਜੀ ਕਹਿੰਦੇ ਸੈਟਿੰਗ ਕਰਨਗੇ ਤੇ ਸੈਟਿੰਗ ਕਰਕੇ ਪਿੱਛੇ ਹੀ ਬੈਠਣਗੇ। ਹੁਣ ਆਹ ਬਾਈ ਜੀ ਦੇ ਮਗਰ ਬੈਠਣ ਨੂੰ ਜੀ ਨਹੀਂ ਕਰਦਾ ਵੈਸੇ, ਪਸੀਨੇ ਨਾਲ ਭਿੱਜ ਚੁੱਕਿਆ, ਪਰ ਮਜਬੂਰੀ ਹੈ ਸਾਡੇ ਕੋਲੇ। ਨਾਲੇ ਤੂੰ ਕਹਿੰਦਾ ਹਾਥੀ ਲਿਆਉਣਾ, ਹਾਥੀ।
ਹੈਂ? ਹਾਥੀ ਨੇ ਕੱਖ ਨਹੀਂ ਖਾਧੇ ਯਾਰ।
ਹਾਂ, ਖੜਾ ਤਾਂ ਸੀਗਾ।
ਹਾਥੀ ਸੁੱਤਾ ਪਿਆ ਸੀ।
ਅੱਛਾ, ਚੱਲ ਕੋਈ ਨਹੀਂ, ਬੱਕਰੀ ਨਾਲ ਹੀ ਲਾ ਲਾਂਗੇ ਡੰਗ ਆਪਾਂ।
ਹਾਥੀ ਸੂਣ ਵਾਲਾ।
ਅਸੀਂ ਹੁਣ ਸੈਟਿੰਗ ਕਰ ਰਹੇ ਹਾਂ ਵੀ ਬੰਦੇ ਕਿਹੜੇ ਕਿਹੜੇ ਹੋਣਗੇ। ਲਓ ਜੀ ਬਾਈ ਜੀ, ਆਸ਼ੂ ਹੁਣ ਕਰ ਰਿਹਾ ਡਰਾਈਵਰੀ। ਦਰਖਤ ਲਿਜਾ ਰਹੇ ਹਾਂ ਅਸੀਂ ਸਿੱਧਾ ਡੇਰੇ ਦੇ ਵਿੱਚ ਜਾਂ ਫਿਰ ਅਸੀਂ ਰੱਖਾਂਗੇ ਕਾਲਜ ਦੇ ਵਿੱਚ। ਲਓ ਜੀ ਬਾਈ ਜੀ, ਆਪਾਂ ਜਿਹੜੇ ਦਰਖਤ ਲੈ ਕੇ ਇੱਥੇ ਡੇਰੇ ਦੇ ਵਿੱਚ ਆ ਚੁੱਕੇ ਆ, ਜਿੱਥੇ ਬਾਬਾ ਜੀ ਹੁੰਦੇ ਨੇ ਇੱਥੇ ਸੰਤ ਕਾਲੀ ਕੰਬਲੀ ਵਾਲੇ। ਇੱਧਰ ਲਾਤੀ ਆਪਾਂ ਗੱਡੀ, ਇੱਥੋਂ ਜਿਹੜੇ ਦਰਖਤ ਸ਼ੈਂਬਰ ਨੇ ਤੇ ਆਸ਼ੂ ਨੇ ਲਾਉਣੇ ਸ਼ੁਰੂ ਕਰ ਦਿੱਤੇ ਨੇ। ਤੇ ਜਿਹੜੇ ਆਪਾਂ ਪਿਛਲੀ ਵਾਰ ਇੱਧਰ ਦਰਖਤ ਲਾਏ ਸੀਗੇ, ਸ਼ਾਇਦ ਤੁਸੀਂ ਪਿਛਲਾ ਵਲੌਗ ਦੇਖਿਆ ਹੋਣਾ ਲਗਭਗ ਸਾਰਿਆਂ ਨੇ, ਤੇ ਉਹ ਦਰਖਤ ਕਾਫੀ ਵੱਡੇ ਵੱਡੇ ਹੋ ਚੁੱਕੇ ਨੇ ਕਿਉਂਕਿ ਇੱਥੇ ਸੰਭਾਲ ਬਹੁਤ ਵਧੀਆ ਹੁੰਦੀ ਹੈ ਨਾ। ਤੇ ਉਹ ਤੁਹਾਨੂੰ ਦਰਖਤ ਦਿਖਾਵਾਂਗੇ। ਮੈਨੂੰ ਪ੍ਰੋਪਰ ਪਤਾ ਨਹੀਂ ਲੱਗਿਆ ਸੀ ਕਿਹੜੇ ਕਿਹੜੇ ਲਾਏ ਸੀ, ਆਸ਼ੂ ਨੂੰ ਯਾਦ ਹੋਣਾ ਚੰਗੀ ਤਰ੍ਹਾਂ। ਤੇ ਕੱਲ ਨੂੰ ਅਸੀਂ ਸ਼ਾਮ ਨੂੰ 3 ਵਜੇ ਤੋਂ ਬਾਅਦ ਜਿਹੜੇ ਦਰਖਤ ਲਾਉਣੇ ਸ਼ੁਰੂ ਕਰਾਂਗੇ। 2022 ਦੇ ਵਿੱਚ ਆਹ ਦਰਖਤ ਲਾਏ ਸੀ, ਉਧਰ ਵੀ ਦਿਖਾਵਾਂਗੇ ਅਸੀਂ ਚੰਗੀ ਤਰ੍ਹਾਂ। ਤੇ ਆਹ ਗੱਡੀ ਨੇ ਸਾਡਾ ਉਦੋਂ ਪਿਛਲੀ ਵਾਰ ਵੀ ਬਹੁਤ ਸਾਥ ਦਿੱਤਾ ਗਾ ਤੇ ਇਸ ਵਾਰ ਵੀ ਉਹੀ ਗੱਡੀ ਹੈ ਸਾਡੇ ਕੋਲ। ਤੇ ਜਿਹੜੀ ਸਾਡੇ ਕੋਲੋਂ ਤੁਸੀਂ ਜਿਪਸੀ ਦੇਖਦੇ ਹੁੰਦੇ ਸੀ ਤੇ ਅਸੀਂ ਦਰਖਤ ਲੈ ਕੇ ਆਉਂਦੇ ਹੁੰਦੇ ਸੀ, ਉਹ ਡੇਰੇ ਦੀ ਜਿਪਸੀ ਸੀ, ਉਹ ਬਾਬਾ ਜੀ ਦੀ ਸੀਗੀ ਜਿਪਸੀ ਇੱਥੇ। ਤੇ ਲਓ ਜੀ, ਅਸੀਂ ਬਾਬਿਆਂ ਕੋਲੋਂ ਪੀ ਕੇ ਲੱਸੀ, ਉਹ ਧਰਤੇ ਗਲਾਸ, ਤੇ ਹੁਣ ਆਸ਼ੂ ਦੱਸੂਗਾ ਵੀ ਜਿਹੜੇ ਜਿਹੜੇ ਅਸੀਂ ਦਰਖਤ ਲਾਏ ਸੀ ਉਹ ਕਿਹੜੇ ਕਿਹੜੇ ਕਿੱਥੇ ਆ। ਵੈਸੇ ਤਾਂ ਆਹ ਲਾਈਨ ਤਾਂ ਮੈਨੂੰ ਲੱਗਦਾ ਆਹ ਸਾਰੀ ਜਿਹੜੀ ਪਿੱਛੇ ਲੱਗੀ ਹੈ ਸਾਡੀ ਲਾਈ ਵੀ ਹੈ, ਤੇ ਬਾਕੀ ਹੁਣ ਅਸੀਂ ਤੁਹਾਨੂੰ ਦਿਖਾਉਣੇ ਅੱਗੇ।
ਆਹ ਆਪਾਂ ਤਾਂ ਨੀ ਲਾਇਆ ਹੈਗਾ।
ਆਹ ਆਪਣਾ ਲਾਇਆ ਵਾ ਵੱਡਾ
ਇੱਕ ਆ ਬੇਲ ਵਾਲਾ, ਹਾਂ ਹਾਂ,
ਇਹ ਲਾਇਆ ਹੋਇਆ ਆਪਾਂ।
ਆਹਾ,
ਐਡਾ ਵੱਡਾ ਹੋ ਗਿਆ। ਹਾਂ, ਇਹ ਬੇਲ ਦਾ ਆਪਾਂ ਲਾਇਆ।
ਇਹ ਬਾਬੇ ਨੇ ਨਹੀਂ ਲਾਇਆ ਸੀ ਮੈਨੂੰ ਲੱਗਦਾ ਇਹ ਦਰਖਤ, ਪਹਿਲਾ ਬੂਟਾ ਜਿਹੜਾ ਲਾਇਆ ਸੀ ਇਹ,
ਨਹੀਂ ਨਹੀਂ, ਹਾਂ ਹਾਂ, ਪਹਿਲਾ ਬੂਟਾ ਸੀ ਇਹ। ਹਾਂ, ਉਹ ਹੈ।
ਅੱਛਾ, ਇਹ ਆਪਣਾ ਮੈਨੂੰ ਤਾਂ ਸਿਆਣ ਹੀ ਨਹੀਂ ਆਉਂਦੀ।
ਤਾਂ ਹੀ ਵੱਡਾ ਹੋਇਆ। ਜਿਹੜੀ ਅਸੀਂ ਦਰਖਤ ਲਾਉਣ ਦੀ ਬਾਈ ਜੀ ਸ਼ੁਰੂਆਤ ਕੀਤੀ ਸੀ, ਆਹ ਦਰਖਤ ਤੋਂ ਕੀਤੀ ਸੀ ਅਸੀਂ, ਤੇ ਬਾਬਾ ਜੀ ਨੇ ਲਾਇਆ ਇਹ ਦਰਖਤ। ਪਹਿਲਾਂ ਮੈਨੂੰ ਲੱਗਦਾ ਨਹੀਂ ਸੀਗਾ, ਮੈਨੂੰ ਤਾਂ ਯਾਦ ਨਹੀਂ ਨਾ, ਤੇ ਆ ਹੁਣ ਮੈਨੂੰ ਲੱਗਦਾ ਵੀ ਹਾਂ ਇੱਥੋਂ ਜੇ ਅਸੀਂ ਸ਼ੁਰੂ ਕੀਤਾ ਸੀ ਕੰਮ। ਤੇ ਆਹ ਲਾਈਨ ਦੇ ਵਿੱਚ ਆ ਵੀ ਆਪਣੀ ਲਾਏ ਵੇ ਆ ਸਾਰੇ ਆ। ਤੇ ਮੈਨੂੰ
ਹਾਂ, ਇੱਕ ਤਾਂ ਆਹ ਸੀ ਤੂਤ, ਇਹ ਐਡਾ ਵੱਡਾ ਹੋ ਗਿਆ ਸੀ।
ਆਹ ਹੈ ਆਹ ਦਰਖਤ, ਇਹ ਲਾਈਨ ਸਾਰੀ ਆਪਾਂ ਹੀ ਲਾਈ ਆ।
ਹਾਂ, ਇੱਕ ਉਹ ਗਾਹਾਂਗਾ। ਹਾਂ, ਦੋਨੇ ਲੈਣਾ ਨੇ।
ਓਏ ਆਹ ਤਾਂ ਬਹੁਤ ਵੱਡੀ ਹੋ ਗਈ ਬਾਈ,
ਆ ਆ ਆ ਦੇਖ।
ਇਹ ਆਪਣੀ ਲਈ ਵੀ ਆ।
ਹਾਂ ਹਾਂ, ਤੇ ਆਹ ਤੂਤ ਆ ਗਿਆ।
ਪੁਰਾਣੀ ਵੀਡੀਓ ਦੇਖ ਕੇ ਯਾਦ ਆ ਜੂ ਸਾਰਾ। ਆਹ
ਇਹਨਾਂ ਤੇ ਵੀ ਲਾਏ ਸੀ ਆਪਾਂ ਇੱਕ ਦੋ ਇੱਥੇ।
ਮੈਨੂੰ ਲੱਗਦਾ ਆਹ ਹੋਣਗੇ ਛੋਟੇ ਜਿਹੜੇ, ਆਹ ਤਾਂ ਨਹੀਂ ਆਪਾਂ ਲਾਏ, ਆਹ ਤਾਂ ਨਹੀਂ ਲਾਏ।
ਆਪਾਂ ਦੋ ਤਿੰਨ ਲਾਏ।
ਖੁਸ਼ੀ ਹੋ ਰਹੀ ਹੈ ਦੇਖ ਕੇ।
ਇੱਕ ਹੋਰ ਸੀ, ਉਹ ਡੇਕ ਖੜੀ ਆ।
ਖੁਸ਼ੀ ਤਾਂ ਐ ਸਿਆਣ ਨਹੀਂ ਆਉਂਦੀ ਵੀ ਆਪਣੇ ਲਏ ਹੋਏ ਬਾਕੀ
ਤੇ ਇੱਕ ਆ ਵੀ ਆ,
ਹਾਂ ਹਨਾ,
ਹਨਾ।
ਇੱਕ ਆ ਵੀ ਆ ਸੀ।
ਹਾਂ
ਹਾਂ,
ਪਾਮ, ਬੋਤਲ ਬੁਰਸ਼, ਉਹ ਲੱਗਿਆ ਹੋਇਆ, ਉਹ ਲੱਗਿਆ ਹੋਇਆ, ਇਹ ਸਾਰੇ ਲੱਗੇ ਹੋਏ ਆ ਬੂਟੇ।
ਇਹਨੇ ਹਾਈਟ ਜੀ ਘੱਟ ਹੀ ਕਰੀ ਹੈ ਹਨਾ।
ਇਹ ਇੱਕ ਪੱਟਣਾ ਪਊ ਆਪਾਂ ਨੂੰ ਬਈ, ਇਹ ਕੱਢਣਾ ਪਊਗਾ, ਇਹ ਖਰਾਬ ਕਰੂਗਾ ਦੂਜੇ ਨੂੰ ਵੀ, ਇੱਧਰੋਂ ਉਹ ਕਰੀ ਜਾਂਦਾ।
ਇਹ ਕੱਢਣਾ ਪਊ ਬਈ ਇੱਕ।
ਇੱਕ
ਦੋ ਜਣਾ।
ਆਹ ਫੁੱਗਣ ਵਾਲਾ ਇੱਧਰਲਾ।
ਕੱਢ ਕੇ ਦੂਜੀ ਥਾਂ ਤੇ ਲੱਗ ਜੇ।
ਕੱਢਦੀ ਇਹਨੂੰ ਕਹਿ ਜਲਦੀ ਜਲਦੀ।
ਇਹ ਹੋ ਜਾਂਦਾ ਖੁੱਗਿਆ ਜਾਊ ਇਹ ਪਤਾ ਕੀ ਆ, ਮੰਨ ਲਓ ਜਦੋਂ ਮਰਜ਼ੀ ਖੁੱਗ ਲਓ ਇਹਨੂੰ, ਇਹਦਾ ਕੋਈ ਚੱਕਰ ਨਹੀਂ ਹੈਗਾ।
ਮੈਨੂੰ ਨੀ ਹਿਸਾਬ ਜਾਂ ਤੁਸੀਂ ਲਾਇਓ ਕੱਢ ਕੇ।
3 ਵਜੇ ਸਾਰੇ ਇਕੱਠੇ ਹੋ ਜਾਵਾਂਗੇ, ਠੀਕ ਆ?
ਹਾਂ, ਸ਼ਾਮ 4 ਵਜੇ ਤੋਂ ਆਪਣੇ ਕੋਲ 8 ਵਜੇ ਤੱਕ ਟਾਈਮ ਹੋਊਗਾ, ਵਧੀਆ ਦਿਨ ਖੜਾ ਹੁੰਦਾ।
ਸਾਰਿਆਂ ਨੂੰ ਟਾਈਮ ਦੇ ਦੇ।
ਇੱਕ ਇੰਨੇ ਮਾੜੇ ਕਰਮ ਆ, ਪਾਸੇ ਆਸੇ ਮੀਂਹ ਪਈ ਜਾਂਦਾ, ਮੋੜਾਂ 'ਚ ਤੇ ਢੱਲਵਾਂ 'ਚ ਮੀਂਹ ਨਹੀਂ ਪੈ ਰਿਹਾ।
ਢਿੱਲਵਾਂ ਚ ਮੀਂਹ ਨਹੀਂ ਪਿਆ।
ਹੁਣ ਆਪਾਂ ਉਹ ਦਰਖਤ ਦੇਖ ਕੇ ਆਈਏ, ਥਾਂ ਦੇਖ ਕੇ ਆਈਏ ਜਿੱਥੇ ਇੱਥੇ ਲਾਵਾਂਗੇ।
ਹਾਂ, ਸਭ ਤੋਂ ਜਿਹੜੀ ਮੇਨ ਚੀਜ਼ ਆ, ਜਗ੍ਹਾ ਦੇਖੋ।
ਲਓ ਜੀ ਬਾਈ ਜੀ, ਹੁਣ ਅਸੀਂ ਉਹ ਜਗ੍ਹਾ ਦੇਖਣ ਜਾ ਰਹੇ ਹਾਂ ਜਿੱਥੇ ਅਸੀਂ ਦਰਖਤ ਲਾਵਾਂਗੇ ਤੇ ਨਾਲੇ ਉਹ ਦੇਖ ਕੇ ਆਵਾਂਗੇ ਜਿਹੜੇ ਰੋਡ ਤੇ ਹੋਏ ਆ ਦਰਖਤ। ਇਹ ਆਪਣਾ ਲਾਇਆ ਵਾ, ਆਹ ਦੇਖ, ਦੇਖ ਲਿਆ,
ਓਏ ਇੰਨੇ 50 ਕੁ ਬੂਟੇ ਤਾਂ ਆਪਾਂ ਉਹੀ ਦੇਖ ਲਾਂਗੇ ਯਾਰ, ਇੰਨੇ ਕੁ।
ਆ ਵੀ ਆਪਣਾ ਲਾਇਆ ਵਾ, ਆਹ ਦੇਖ,
ਹਾਂ ਓਏ, ਇੰਨੀ ਕੁ ਜਗ੍ਹਾ ਤਾਂ ਆਪਾਂ ਨੂੰ ਮਿਲ ਜੂ 50 ਬੂਟਿਆਂ ਦੀ।
ਆਹ ਦੇਖ,
50 ਬੂਟੇ ਕੋਈ ਬਾਹਲੇ ਨਹੀਂ ਹੈਗੇ ਆਪਣੇ ਲਈ ਜੇ ਆਪਾਂ ਰੋਡ ਤੇ ਗਾਹਾਂ ਗਾਹਾਂ ਤੁਰੇ ਗਏ, ਪਰ ਆਪਣੇ ਕੋਲੇ ਬੰਦੇ ਵੱਧ ਹੋਣ ਬਸ ਸਾਰੇ ਕੰਮ। ਆਹ ਹੁਣ ਇੱਥੇ ਜਿਵੇਂ ਮਰਜ਼ੀ ਲਾਈ ਚੱਲ, ਇੱਥੇ ਜਿਵੇਂ ਮਰਜ਼ੀ ਲਾਈ ਚੱਲ।
ਆ ਆਪਣਾ ਲਾਇਆ ਵਾ, ਆਹ ਪੰਪ ਤੱਕ
ਹਾਂ, ਇੱਥੇ ਤੱਕ ਲਾ ਕੇ ਗਏ ਸੀ ਪੰਪ ਤੱਕ ਆਪਾਂ। ਇੱਥੇ ਜਿੱਥੇ ਨਹੀਂ ਲੱਗੇ ਆਪਾਂ ਦੇਖੀ ਜਾਵਾਂਗੇ ਪਿੱਛੇ ਹਟਵੇਂ। 50 ਬੂਟੇ ਕੋਈ ਬਾਹਲੇ ਨਹੀਂ ਹੈਗੇ ਯਾਰ ਜੇ ਲਾਉਣੇ ਹੋਣ ਵੀ, ਜਿੱਥੇ ਜੇ ਆਪਾਂ ਨੂੰ ਜਗ੍ਹਾ ਮਿਲ ਗਈ ਆਪਾਂ ਬਸ ਉੱਥੇ ਹੀ ਟੋਆ ਪੱਟ ਲਿਆ ਕਰਾਂਗੇ। ਆ ਇਹਨਾਂ ਦੀ ਹੁਣ ਉਹ ਹੋਵੇ ਛੰਗਾਈ ਹੋਵੇ, ਲੈ ਥੱਲਿਓਂ ਭੈਣਾ ਕਿੰਨਾ ਬੂਟਾ ਸੋਹਣਾ ਲੱਗੇ।
ਚੰਗਾਈ ਕਰਨ ਵਾਲੇ। ਆ ਇੱਧਰ ਆ ਨਵੇਂ ਦਰਖਤ ਲੱਗ ਰਹੇ ਨੇ, ਆ ਜਿਹੜੇ ਹੁਣ ਲਾ ਰਹੇ ਨੇ ਸੜਕਾਂ ਦੇ ਕਿਨਾਰਿਆਂ ਤੇ। ਤੇ ਆ ਵੀ ਆਪਣਾ ਲਾਇਆ ਵਾ ਦਰਖਤ, ਠੀਕ ਆ। ਆਹ ਦਰਖਤ ਆ ਗਿਆ ਆਪਣਾ, ਮਤਲਬ ਇਹ ਚੱਲ ਪਏ, ਇਹਨਾਂ ਨੂੰ ਹੁਣ ਕੇਅਰ ਦੀ ਲੋੜ ਨਹੀਂ। ਜਿਹੜੇ ਆਹ ਦਰਖਤ ਆ, ਕੇਅਰ ਇਹਨਾਂ ਨੂੰ ਲਾਤਾ, ਇਹਨਾਂ ਦੀ ਅਸੀਂ ਕੇਅਰ ਕਰ ਹੀ ਨਹੀਂ ਪਾਏ ਹਨਾ। ਅਸਲ ਦੇ ਵਿੱਚ ਤਾਂ ਆਪਾਂ ਇਹਨਾਂ ਦੀ, ਇਹ ਤਾਂ ਆਪਣੇ ਆਪ ਹੀ ਚੱਲੇ ਆ, ਬਾਹਲੀ ਗੌਰ ਕਰ ਨਹੀਂ ਪਾਏ ਆਪਾਂ। ਜਿਹੜੀ ਆਹ ਖਾਲੀ ਥਾਵਾਂ ਪਈਆਂ ਬਾਈ ਜੀ, ਇਹਦੇ ਤੇ ਅਸੀਂ ਲਾਵਾਂਗੇ ਦਰਖਤ ਜਿੱਥੇ ਜਿੱਥੇ ਨਹੀਂ ਲੱਗੇ ਹੋਏ। ਇੱਧਰ ਵੀ ਜਿਵੇਂ ਬਹੁਤ ਖਾਲੀ ਥਾਵਾਂ ਪਈਆਂ ਨੇ, ਵੈਸੇ ਤਾਂ ਇੱਧਰ ਬਹੁਤ ਦਰਖਤ ਨੇ, ਪਰ ਉਹ ਅਸੀਂ ਪਿੱਛੇ ਦੇਖਿਆ ਜਿਵੇਂ ਆਹ ਇੱਥੇ ਆ ਇੰਨੀ ਸਪੇਸ ਪਈ ਹੈ, ਇੱਥੇ ਦਰਖਤ ਲੱਗ ਸਕਦੇ ਨੇ। ਇੱਧਰ ਲੱਗੇ ਹੋਏ, ਇੱਧਰ ਲਾਉਣ ਦੀ ਲੋੜ ਹੀ ਨਹੀਂ। ਲਓ ਜੀ ਬਾਈ ਜੀ, ਅਸੀਂ ਇੱਕ ਵਾਰੀ ਨਾ ਰੋਡ ਤੇ ਬਾਰ-ਬਾਰ ਜਿਹੜੇ ਲੱਗੇ ਹੋਏ ਦਰਖਤ ਉਹ ਵੀ ਦੇਖ ਆਏ ਆ, ਤੇ ਜਿੱਥੇ ਕੋਈ ਜਗ੍ਹਾ ਪਈ ਆ ਉਹ ਵੀ ਦੇਖ ਆਏ ਆ ਵੀ ਜਿੱਥੇ ਅਸੀਂ ਦਰਖਤ ਲਾਉਣੇ ਆ।
ਤੇ ਅਸੀਂ ਜਿਹੜੀ ਜਗ੍ਹਾ ਦਰਖਤ ਲਾਉਣ ਲਈ ਅਸੀਂ ਲੱਭ ਲਈ। ਪਹਿਲਾਂ ਸਾਨੂੰ ਇਹ ਸੀਗਾ ਕਿ ਕਾਫੀ ਦਰਖਤ ਲੱਗ ਚੁੱਕੇ ਸੀ ਉਹ ਜਗ੍ਹਾ ਤੇ। ਹੁਣ ਅਸੀਂ ਜਾ ਕੇ ਦੇਖ ਕੇ ਆਏ ਹਾਂ ਤੇ ਜਗ੍ਹਾ ਹੈਗੀ ਆ ਕਾਫੀ। ਜਿੰਨੇ ਕੁ ਦਰਖਤ ਅਸੀਂ ਲਾਉਣੇ ਆ, ਉਨੀ ਕੁ ਸਾਨੂੰ ਜਗ੍ਹਾ ਮਿਲ ਗਈ।
ਤੇ ਵੱਧ ਤੋਂ ਵੱਧ ਦਰਖਤ ਲਾਓ। ਤੇ ਵੈਸੇ ਤਾਂ ਹੁਣ ਜਿਹੜੇ ਵੈਸੇ ਹੀ ਮਤਲਬ ਸਰਕਾਰ ਨੇ ਡਿਊਟੀ ਲਾਈ ਵੀ ਹੈ, ਸਰਕਾਰ ਨੇ ਡਿਊਟੀ ਵੀ ਲਾਈ ਵੀ ਹੈ, ਕਹਿੰਦੇ ਵੀ ਜਿੱਥੇ ਵੀ ਸੜਕਾਂ ਨੇ, ਰੋਡ ਆ ਆਲੇ ਦੁਆਲੇ, ਉਹਨਾਂ ਦੇ ਦਰਖਤ ਲਾਓ ਆਸੇ-ਪਾਸੇ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ। ਤੇ ਇਹ ਬਹੁਤ ਸੋਹਣਾ ਕੰਮ ਹੋ ਰਿਹਾ ਵੀ ਜਿਹੜਾ ਸਾਈਡ ਤੇ ਦਰਖਤ ਲਗਾਏ ਜਾ ਰਹੇ ਨੇ। ਤੇ ਐਂ ਦੇਖੋ ਵੀ ਉਹ ਜਿਹੜੇ ਸਿਆਣੇ ਬੰਦੇ ਆ ਉਹ ਲਾਉਂਦੇ ਵੀ ਉਸ ਤਰੀਕੇ ਨਾਲ ਆ। ਮੰਨ ਲਓ ਇੱਥੇ ਝੋਨਾ ਲੱਗਿਆ ਵਾ, ਉਹ ਬਿਲਕੁਲ ਸੜਕ ਦੇ ਨਾਲ ਨਹੀਂ ਲਾਉਂਦੇ, ਉਹ ਝੋਨੇ ਦੇ ਥੋੜ੍ਹਾ ਜਿਹਾ ਵਿੱਚ ਜੇ ਕਰਕੇ ਲਾ ਦਿੰਦੇ ਦਰਖਤ, ਤਾਂ ਕਿ ਉਹਨੂੰ ਆਪਣੇ ਆਪ ਪਾਣੀ ਮਿਲਦਾ ਰਹੇ, ਕਿਉਂਕਿ ਸੜਕਾਂ ਤੇ ਜ਼ਿਆਦਾ ਕੇਅਰ ਨਹੀਂ ਕਰ ਪਾਉਂਦੇ ਹੁੰਦੇ ਲੋਕ, ਤੇ ਉਹ ਮਤਲਬ ਉਹਨੂੰ ਕੇਅਰ ਦੀ ਬਾਹਲੀ ਲੋੜ ਵੀ ਨਹੀਂ ਹੈਗੀ, ਆਟੋਮੈਟਿਕ ਉਹਨੂੰ ਜਿਹੜਾ ਪਾਣੀ ਆ ਉਹ ਲੱਗਦਾ ਰਹਿੰਦਾ।
ਆਪਾਂ ਸੜਕਾਂ ਦੇ ਨਾਲ ਲਾਵਾਂਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਹੀ ਉਹ ਹੋਣੀ ਆ। ਮੁੜ ਕੇ ਇਹ ਨਹੀਂ ਹੈਗਾ ਵੀ ਉੱਥੇ ਜਿਹੜੀਆਂ ਸਿੰਗਲ ਸੜਕਾਂ ਨੇ ਉੱਥੇ ਦੋ ਸਾਧਨ ਨਹੀਂ ਲੰਘ ਸਕਦੇ ਜੇ ਆਪਾਂ ਜਮਾਂ ਸੜਕ ਦੇ ਨਾਲ ਲਾ, ਕਿਉਂਕਿ ਜਗ੍ਹਾ ਤਾਂ ਘੱਟੋ ਘੱਟ ਚਾਹੀਦੀ ਹੈ, ਘੱਟੋ ਘੱਟ ਨਾ ਬਾਹਲਾ ਸੜਕ ਤੋਂ 5 ਫੁੱਟ 6 ਫੁੱਟ ਦੂਰ ਲੱਗਿਆ ਹੋਵੇ ਦਰਖਤ ਫੇਰ ਹੈ।
ਤੇ ਕੱਲ ਨੂੰ ਬਾਈ ਜੀ ਅਸੀਂ ਕਰਦੇ ਹਾਂ ਹਿੰਮਤ ਤੇ ਸ਼ਾਮ ਨੂੰ 4 ਵਜੇ ਅਸੀਂ ਇਕੱਠੇ ਹੋ ਕੇ ਲਗਭਗ 8 ਤੋਂ 10 ਕੁ ਮੁੰਡੇ ਹੋਵਾਂਗੇ ਤੇ ਦਰਖਤ ਲਾਵਾਂਗੇ। ਜਿਹੜੀ ਜਿਹੜੀ ਅਸੀਂ ਸਾਨੂੰ ਜਿੱਥੇ ਵੀ ਜਗ੍ਹਾ ਮਿਲੀ, ਅਸੀਂ ਲਗਭਗ ਦਰਖਤ 50-60 ਹੀ ਲਿਆਏ ਆ ਇਸ ਵਾਰ, ਕਿਉਂਕਿ ਵੈਸੇ ਤਾਂ ਇਹ ਲੱਗ ਹੀ ਰਹੇ ਨੇ, ਲਾ ਹੀ ਰਹੇ ਨੇ ਸਾਰੇ। ਤੇ ਫਿਰ ਵੀ ਸਾਨੂੰ ਐਂ ਜਿਹਾ ਲੱਗਿਆ ਯਾਰ ਵੀ ਨਹੀਂ, ਸਾਨੂੰ ਇਹ ਕੰਮ ਬੰਦ ਨਹੀਂ ਕਰਨਾ ਚਾਹੀਦਾ। ਤੇ ਕਿਉਂਕਿ ਸਾਨੂੰ ਇੱਕ ਸ਼ਾਂਤੀ ਜਿਹੀ ਮਿਲ ਜਾਂਦੀ, ਸਕੂਨ ਜਿਹਾ ਮਿਲ ਜਾਂਦਾ। ਜਿਵੇਂ ਆਹ ਹੁਣ ਅਸੀਂ ਦਰਖਤ ਦੇਖੇ ਆ ਲੱਗੇ ਹੋਏ ਵੀ ਅੱਛਾ ਇਹ ਸਾਡੇ ਲਾਏ, ਸਾਨੂੰ ਪਛਾਣ ਵੀ ਨਹੀਂ ਆਉਂਦੀ ਉਹ ਸਾਡੇ ਦਰਖਤ ਲਾਏ ਹੋਏ ਨੇ। ਤੇ ਉਹ ਇੱਕ ਅੰਦਰੋਂ ਬਸ ਸ਼ਾਂਤੀ ਜਿਹੀ ਮਿਲਦੀ ਆ ਦੇਖ ਕੇ। ਤੇ ਅਸੀਂ ਵੈਸੇ ਵੀ ਇਹ ਕੰਮ ਸ਼ਾਂਤੀ ਜਿਹੀ ਵਾਸਤੇ ਹੀ ਕਰ ਰਹੇ ਹਾਂ, ਆਪਦੀ ਵਾਸਤੇ, ਸਾਨੂੰ ਕੋਈ ਜ਼ਿਆਦਾ ਨਹੀਂ ਹੈਗਾ, ਕੋਈ ਆਪਦੇ ਸਕੂਨ ਵਾਸਤੇ ਕਰਦੇ ਅਸੀਂ ਜੋ ਵੀ ਕਰ ਰਹੇ ਹਾਂ, ਕੋਈ ਦਿਖਾਵੇ ਵਾਸਤੇ ਨਹੀਂ। ਪਰ ਇਹ ਆ ਜੇ ਤੁਸੀਂ ਦਰਖਤ ਲਾਉਣੇ ਹੋ ਤੇ ਇੱਕ ਇਹ ਚੀਜ਼ ਇਹੋ ਜਿਹੀ ਆ, ਮਤਲਬ ਜੇ ਤੁਸੀਂ ਦਰਖਤ ਲਾਉਣਾ ਤੇ ਇਹ ਤੁਸੀਂ ਦਿਖਾਵਾ ਕਰਕੇ ਲਾਓ ਤਾਂ ਕਿ ਤੁਹਾਨੂੰ ਦੇਖ ਕੇ ਕੋਈ ਬੰਦਾ ਹੋਰ ਵੀ ਲਾਵੇ। ਇਹ ਚੀਜ਼ ਦਾ ਦਿਖਾਵਾ ਕਰਨਾ ਬਣਦਾ ਤੇ ਬਾਕੀ ਚੀਜ਼ਾਂ ਨੂੰ ਤੁਸੀਂ ਸਕਿਪ ਕਰ ਸਕਦੇ ਹੋ, ਕੁਇਟ ਕਰ ਸਕਦੇ ਹੋ। ਤੇ ਉਮੀਦ ਕਰਦਾ ਸ਼ਾਹ ਜੀ ਅੱਜ ਦਾ ਜਿਹੜਾ ਵਲੌਗ ਆ ਤੁਹਾਨੂੰ ਪਸੰਦ ਆਇਆ ਹੋਣਾ। ਪਸੰਦ ਆਇਆ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you, ਮਿਹਰਬਾਨੀ, ਖੁਸ਼ ਰਹੋ ਬਾਈ। ਤੇ ਬਾਕੀ ਹੁਣ ਆਸ਼ੂ ਦੱਸੂਗਾ ਦੋ ਚਾਰ ਗੱਲਾਂ।
ਕਿਉਂ ਹੱਥ ਲਾਈ ਜਾਂਦੇ ਯਾਰ?
ਯਾਰ ਨਾ ਯਾਰ।
ਤੇ ਤੇ
ਪਰੇ ਹੋਏ ਨਾ ਵੱਡੇ ਸਟੈਂਡ ਤੇ।
ਇਹਦਾ ਯਾਰ ਨਿਚਲਾ ਨਹੀਂ ਖੜਿਆ ਜਾਂਦਾ।
ਉਹ ਮੈਨੂੰ ਤਾਂ ਹੋ ਰਹਿ ਗਿਆ ਭੁਲੇਖਾ।
ਉਹਦੇ ਤਾਂ
ਹਾਂ, ਪਰ ਤੂੰ ਖੜਾਦਾ ਨਾ ਹੁਣ।
ਮੂਹਰੇ ਤਾਂ ਮੇਰੇ ਕਰਤਾ।
ਹਾਂ ਤੇਰੇ ਵੀ ਮੂਹਰੇ।
ਮੈਨੂੰ ਵਿਚਾਰ ਆ ਨਹੀਂ ਰਹੇ ਅੱਜ, ਕੱਲ ਨੂੰ ਦੇਵਾਂਗੇ।